ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਿੱਚ ਪੁਲਿਸ ਦੀਆਂ ਧਾੜਾਂ ਕਿਸਾਨਾਂ ਨੂੰ ਧੂ ਧੂ ਕੇ ਬੱਸਾਂ 'ਚ ਬਿਠਾ ਰਹੀਆਂ ਸੀ, ਐਡਾ ਸੰਵੇਦਨਸ਼ੀਲ ਮਸਲਾ ਸੀ ਤੇ ਉਸ ਸਮੇਂ ਪੰਜਾਬ ਦੇ ਤਿੰਨ ਮੰਤਰੀ ਤੇ ਇੱਕ ਹੋਰ ਵੱਡਾ ਆਗੂ ਗਾਣੇ ਸੁਣ ਰਿਹਾ ਸੀ, ਗਜ਼ਲਾਂ ਦੀ ਮਹਿਫਲ ਦਾ ਆਨੰਦ ਮਾਣ ਰਹੇ ਸੀ। ਬੜੀ ਸਨਸਨੀਖੇਜ਼ ਖਬਰ ਹੈ, ਬੜੀ ਹੈਰਾਨ ਤੇ ਪਰੇਸ਼ਾਨ ਕਰਨ ਵਾਲੀ ਖਬਰ ਹੈ। ਕੀ ਹੋਇਆ ਕੱਲ, ਇਹਦੇ ਬਾਰੇ ਵੀ ਗੱਲ ਕਰਦੇ ਆ, ਪਰ ਥੋੜੀ ਜਿਹੀ ਉਹ ਕਿ ਜਿਹੜੇ ਮੰਤਰੀ ਨੇ ਕਿਹੜੇ ਨੇ ਤੇ ਖਬਰ ਕਿਹਨੇ ਦਿੱਤੀ, ਇਹਦੇ ਬਾਰੇ ਦੱਸਦੇ ਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਕਿਸਾਨੀ ਡੂੰਘੇ ਸੰਕਟ ਦਾ ਸ਼ਿਕਾਰ। ਕਿਸਾਨੀ ਨਹੀਂ, ਦੁਕਾਨਦਾਰ ਹੋਣ, ਛੋਟਾ ਵਪਾਰੀ ਹੋਵੇ, ਸੈਲਰ ਮਾਲਕ ਹੋਣ, ਆੜ੍ਹਤੀ, ਸਾਰੇ ਦਾ ਸਾਰਾ ਵਰਗ ਜਿਹੜਾ ਖੇਤੀ ਨਾਲ ਸੰਬੰਧਿਤ ਹੈ ਉਹ ਵੱਡੇ ਕ੍ਰਾਈਸਿਸ ਤੇ ਕਹਿ ਲਈਏ ਕਿ ਸੰਕਟ ਦਾ ਸ਼ਿਕਾਰ ਹੈ। ਉਸ ਦਰਮਿਆਨ ਜਿਸ ਦਰਮਿਆਨ ਵਿਚਕਾਰ ਮੋਰਚੇ ਚੁੱਕੇ ਗਏ ਖਨੌਰੀ ਤੇ ਸ਼ੰਭੂ ਵਾਲਾ, ਉਸ ਦੇ ਨਾਲ ਜਿਹੜੀ ਕਾਰਵਾਈ ਆ ਉਹਦੇ ਨਾਲ ਪੰਜਾਬ ਦੇ ਆਮ ਲੋਕਾਂ 'ਚ ਰੋਸ ਹੋਣਾ ਲਾਜ਼ਮੀ ਸੀ, ਇਹ 'ਚ ਕੋਈ ਸ਼ੱਕ ਨਹੀਂ। ਕਿਸਾਨਾਂ 'ਚ ਤਾਂ ਹੋਣਾ ਹੀ ਹੋਣਾ ਸੀ। ਕਿਸਾਨ ਇਕੱਲੇ ਆਪਣੀ ਲੜਾਈ ਨਹੀਂ ਲੜਦੇ, ਪਹਿਲੀ ਮੈਂ ਇੱਥੇ ਗੱਲ ਕਲੀਅਰ ਕਰ ਜਾ। ਇਹਦੇ ਵਿੱਚ ਛੋਟਾ ਦੁਕਾਨਦਾਰ ਜਿਹਨੂੰ ਸਿੱਧੇ ਤੌਰ ਦੇ ਉੱਤੇ ਕਾਰਪੋਰੇਟ ਨੇ ਆਪਣੇ ਜਕੜ 'ਚ ਜਕੜਨਾ, ਉਹ ਬਾਕੀ ਸਾਰੇ ਜਿੰਨੇ ਵੀ ਛੋਟੇ-ਛੋਟੇ ਵਰਗ ਨੇਗੇ ਉਹ ਸਾਰੇ ਜਿਹੜੇ ਆ ਉਹ ਉਹਦੇ ਨਾਲ ਪ੍ਰਭਾਵਿਤ ਹੁੰਦੇ ਨੇ। ਕੱਲ ਜਦੋਂ ਖਨੌਰੀ ਬਾਰਡਰ ਤੇ, ਖਬਰ ਰਤਨ ਧਾਲੀਵਾਲ ਹੁਣਾਂ ਦੀ ਹੈ, ਉਹਨਾਂ ਦੇ ਅਨੁਸਾਰ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਲਗਭਗ ਸੇਮ ਜੇ ਟਾਈਮ ਤੇ ਕ੍ਰੈਕਡਾਊਨ ਹੋਇਆ। ਖਨੌਰੀ ਬਾਰਡਰ ਤੇ ਅੱਠ ਵਜੇ ਕ੍ਰੈਕਡਾਊਨ ਹੁੰਦਾ, ਅੱਠ ਵੱਜ ਕੇ ਕੁਝ ਮਿੰਟਾਂ ਦੇ ਉੱਤੇ ਜਿਹੜਾ ਉਹ ਤਿੰਨ ਮੰਤਰੀ ਹਰਪਾਲ ਚੀਮਾ, ਇੱਥੋਂ ਤੱਕ ਦੇਖੋ ਕਿ ਖੇਤੀਬਾੜੀ ਮੰਤਰੀ ਖੁਦ, ਜਿਹੜਾ ਖੇਤੀਬਾੜੀ ਮੰਤਰੀ ਭਰੋਸਾ ਦੇ ਕੇ ਆਇਆ ਕਿਸਾਨਾਂ ਨੂੰ ਕਿ ਅਸੀਂ ਤੁਹਾਡੇ ਨਾਲ ਕੁਝ ਨਹੀਂ ਕਰਦੇ ਮੀਟਿੰਗ ਦੇ ਵਿੱਚ, ਐਸੀ ਕੋਈ ਗੱਲ ਨਹੀਂ, ਤੁਹਾਡੇ ਖਦਸ਼ੇ ਨੇ, ਐਸੀ ਕੁਝ ਨਹੀਂ ਕਰਦੇ, ਗੁਰਮੀਤ ਖੁੱਡੀਆਂ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਤਿੰਨੇ ਹੀ ਬੜੀ ਸਾਦਗੀ, ਬੜੀ ਦਰਵੇਸ਼ ਸਿਆਸਤਦਾਨ ਵਾਲਾ ਚੋਲਾ ਪਾਉਂਦੇ ਆ। ਸਿੱਧੀ ਜੀ ਗੱਲ ਹੈ ਜਿਹੜੀ ਕਰਨ ਵਾਲੀ ਹੈ ਕਿ ਬੜੇ ਆਪਣੇ ਆਪ ਨੂੰ ਬਣਦੇ ਆ ਤਿੰਨੇ, ਹਰਪਾਲ ਚੀਮਾ ਵੀ ਤੇ ਖੁੱਡੀਆਂ ਸਾਹਿਬ ਵੀ ਤੇ ਸੰਧਵਾਂ ਸਾਹਿਬ ਵੀ। ਪਰ ਕਰਤੂਤ, ਇਹਨੂੰ ਕਰਤੂਤ ਦਾ ਹੀ ਇਹਦੇ ਲਈ ਸ਼ਬਦ ਹੈ ਜਿਹੜਾ ਸਹੀ ਬੈਠਦਾ ਹੈ ਕਿ ਜਦੋਂ ਪੰਜਾਬ ਦਾ ਐਡਾ ਸੰਵੇਦਨਸ਼ੀਲ ਮਸਲਾ ਹੋਵੇ ਤੇ ਉਸ ਮਸਲੇ ਦੇ ਉੱਤੇ ਤੁਹਾਨੂੰ ਚਾਹੀਦਾ ਸੀ ਕਿ ਆਪਣੇ ਵਾਰ ਰੂਮਾਂ 'ਚ ਬਹਿੰਦੇ, ਆਪਣੇ ਹਲਕੇ ਦੇ ਲੋਕਾਂ ਨਾਲ ਗੱਲ ਕਰਦੇ, ਪਰ ਤੁਸੀਂ ਨਹੀਂ ਕੀਤੀ। ਤੁਸੀਂ ਗਾਣੇ ਸੁਣਦੇ ਸੀ, ਗਜ਼ਲਾਂ ਦਾ ਆਨੰਦ ਮਾਣਦੇ ਸੀ, ਮਹਿਫਲਾਂ 'ਚ ਬੈਠੇ ਸੀ। ਇਹ ਗੱਲਾਂ ਜਿਹੜੀਆਂ ਨੇ ਉਹ ਲਗਾਤਾਰ ਤੁਹਾਡੇ ਸਾਹਮਣੇ ਆਉਂਦੀਆਂ ਰਹੀਆਂ। ਕਦੇ ਤਾਂ ਚੁਟਕੀ 'ਚ ਐਮਐਸਪੀ ਦਿੱਤੀ ਜਾਂਦੀ ਸੀ, ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦੀ ਗੱਲ ਕੀਤੀ ਜਾਂਦੀ ਸੀ, ਪਰ ਹੁਣ ਬਾਈ ਦੇ ਬਾਈ ਦੀਆਂ ਫਸਲਾਂ ਤੇ ਕੀ ਦੇਣੀ ਸੀ, ਜਿਹੜੇ ਮੰਗ ਰਹੇ ਨੇ ਉਹਨਾਂ ਦੇ ਵੀ ਡਾਂਗ ਸੋਟੇ ਦੇ ਨਾਲ ਉਹਨਾਂ ਨੂੰ ਖਦੇੜਿਆ ਗਿਆ। ਹਾਲਾਂਕਿ ਹਾਈ ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਹੈ। ਸੁਪਰੀਮ ਕੋਰਟ ਨੇ ਸਥਿਤੀ ਨੂੰ ਜਿਉਂ ਦਾ ਤਿਉਂ ਰੱਖਣ ਦੇ ਲਈ ਕਿਹਾ ਸੀ। ਕੀ ਹੁਣ ਕੰਟੈਂਪਟ ਲੱਗੂਗਾ, ਅਦਾਲਤੀ ਹੱਦਕ ਦਾ ਮਾਮਲਾ ਮੁੱਖ ਮੰਤਰੀ ਭਗਵੰਤ ਮਾਨ ਤੇ ਦਰਜ ਹੋਵੇਗਾ? ਇਹ ਹੁਣ ਵੱਡੀ ਕਹਾਣੀ ਬਣ ਚੁੱਕੀ ਹੈ। ਪਰ ਕਹਿ ਲੈ ਕਹਿੰਦੇ ਨਹੀਂ ਕਿ ਕਿ ਜਿਹਦੀ ਲੱਥ ਗਈ ਲੋਈ ਉਹਦਾ ਕੀ ਕਰ ਲੂਗਾ ਕੋਈ, ਜਾਣੀ ਕਿ ਜਿਹਨੇ ਲਾਹ ਹੀ ਦਿੱਤੀ ਸ਼ਰਮ ਜਿਹਨੇ ਲਾਹ ਹੀ ਦਿੱਤੀ, ਹੁਣ ਉਹਦਾ ਕੀ ਕਰ ਲੂਗਾ? ਵੀ ਤੁਸੀਂ ਆਨੰਦ ਮਾਣ ਰਹੇ ਹੋ ਗਾਣਿਆਂ ਦੇ, ਗਜ਼ਲਾਂ ਦੇ, ਤੁਸੀਂ ਹੱਸ ਰਹੇ ਹੋ, ਹਾਸਾ ਠਿੱਠਾ ਕਰ ਰਹੇ ਹੋ, ਉੱਥੇ ਪੱਗਾਂ ਉਤਰ ਰਹੀਆਂ ਨੇ। ਘੱਟੋ ਘੱਟ ਇੰਨੀ ਕੁ ਸੰਜੀਦਗੀ ਤਾਂ ਬੰਦਾ ਵਰਤਦਾ। ਨਾਲੇ ਕੁਲਤਾਰ ਸਿੰਘ ਸੰਧਵਾਂ ਜੀ, ਸਾਡਾ ਪਾਣੀ ਐ ਹੋ ਗਿਆ, ਸਾਡੀ ਹਵਾ ਐ ਹੋ ਗਈ, ਪਰ ਜਿਹੜੀ ਤੁਹਾਡੀ ਹਵਾ ਹੀ ਬਦਲ ਗਈ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ, ਤੇਈ, ਚੌਵੀ, ਪੱਚੀ ਤੱਕ ਤੁਹਾਡੀ ਤਾਂ ਹਵਾ ਹੀ ਬਦਲ ਗਈ। ਪੰਜਾਬ ਦੀ ਹਵਾ ਤਾਂ ਬਦਲੀ ਬਦਲੀ, ਤੁਹਾਡੀ ਵੀ ਬਦਲ ਗਈ। ਘੱਟੋ ਘੱਟ ਇਸ ਚੀਜ਼ ਦਾ। ਪਰ ਇੱਕ ਗੱਲ ਕਲੀਅਰ ਹੈ ਕਿ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੇ ਇੱਕ ਚੀਜ਼ ਕਰਨੀ ਸੀ ਕਿ ਸਾਨੂੰ ਅਸੀਂ ਜਿਮਨੀ ਚੋਣ ਕਿਵੇਂ ਜਿੱਤੀਏ, ਸਾਨੂੰ ਵਪਾਰੀ ਕਿਵੇਂ ਵੋਟ ਪਾ ਦੇਣ, ਪਰ ਉਹ ਪੈਣੀ ਨਹੀਂ, ਉਹ ਵੋਟ ਵੀ ਨਹੀਂ ਪੈਣੀ। ਇਹਨਾਂ ਦਾ ਉਹ ਹਿਸਾਬ ਹੋਣਾ ਕਿ ਨਹਾਤੀ ਧੋਤੀ ਰਹਿ ਰਹਿਣ ਵਾਲਾ ਹਿਸਾਬ ਹੋ ਜਾਣਾ। ਇਹਨਾਂ ਨੂੰ ਉਹ ਵੀ ਵੋਟ ਪੈਣ ਦੇ ਜਿਹੜੇ ਚਾਂਸ ਨੇ ਕਾਫੀ ਘੱਟ ਨੇ। ਉਹ ਤਾਂ ਤੁਸੀਂ ਛੋਟੇ ਸ਼ਹਿਰਾਂ 'ਚ ਚੱਲ ਜਾਓ, ਲੁਧਿਆਣੇ ਦੀ ਤਾਂ ਗੱਲ ਹੀ ਦੂਰ ਛੱਡ ਦਿਓ, ਤੁਸੀਂ ਛੋਟੇ ਸ਼ਹਿਰਾਂ 'ਚ ਚੱਲ ਜਾਓ ਤਾਂ ਸਾਫ਼ ਇੱਕ ਖਾਸ ਧਿਰ ਦਾ ਨਾਂ ਲੈਂਦੇ ਆ ਕਿ ਅਸੀਂ ਤਾਂ ਉਹਨਾਂ ਨੂੰ ਵੋਟ ਪਾਵਾਂਗੇ। ਜਿਹੜਾ ਖਾਸ ਕਰਕੇ ਪੰਜਾਬ ਦਾ ਵਪਾਰੀ ਵਰਗ ਹੈ, ਉਹਦਾ ਇੱਕ ਵੱਡਾ ਹਿੱਸਾ ਉਧਰ ਵੋਟ ਪਾਉਣ ਦੀ ਗੱਲ ਕਰਦਾ ਹੈ। ਤੁਹਾਨੂੰ ਉਹ ਵੀ ਨਹੀਂ ਪੈਣੀ ਤੇ ਤੁਸੀਂ ਇਹ ਤੋਂ ਵੀ ਜਾਵੋਗੇ। ਚਲੋ ਖੈਰ, ਇਹ ਤੁਹਾਡੀ ਆਪਣੀ ਚਿੰਤਾ ਹੈ। ਸਾਡੀ ਚਿੰਤਾ ਇਹ ਹੈ ਕਿ ਪੰਜਾਬ ਦੇ ਮਾਹੌਲ ਨੂੰ ਲਾਂਬੂ ਨਾ ਲਾਇਆ ਜਾਵੇ, ਪੰਜਾਬ ਨੂੰ ਪੁਲਿਸ ਸਟੇਟ ਦੇ ਵਿੱਚ, ਪੁਲਿਸ ਰਾਜ ਦੇ ਵਿੱਚ ਨਾ ਬਦਲਿਆ ਜਾਵੇ। ਪੰਜਾਬ ਦੇ ਵਿੱਚ ਮਸਾਂ ਹੀ ਮਸਾਂ ਗੱਡੀ ਲਗਭਗ ਤੀਹ ਸਾਲਾਂ ਤੋਂ ਬਾਅਦ ਲੀਹ ਤੇ ਆਉਣ ਲੱਗੀ ਸੀ, ਉਸ ਨੂੰ ਉਸੇ ਲੀਹ ਤੇ ਰੱਖਿਆ ਜਾਵੇ, ਉਹਨੂੰ ਉਸ ਲੀਹ ਤੋਂ ਲਾਹੁਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਪੰਜਾਬ ਦੇ ਅੰਦਰ ਭਰਾ ਮਾਰੂ ਵੰਡ ਪਾਊ ਸਿਆਸਤ ਤੋਂ ਪਰਹੇਜ਼ ਕੀਤਾ ਜਾਵੇ, ਤੇ ਜੇ ਇਹ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਚੁੱਪ ਹੀ ਰਹਿ ਲਓ, ਕਿਉਂਕਿ ਜੇ ਇਹ ਖਰਾਬ ਹੁੰਦੀ ਹੈ ਤਾਂ ਸਮੁੱਚਾ ਵਪਾਰੀਆਂ ਨੂੰ ਵੀ ਨੁਕਸਾਨ ਹੈ, ਕਿਸਾਨਾਂ ਨੂੰ ਤਾਂ ਹੈ ਹੀ ਹੈ, ਸਾਰੇ ਵਰਗਾਂ ਨੂੰ ਨੁਕਸਾਨ ਹੈ। ਵਪਾਰੀਆਂ ਨੂੰ ਵੀ ਘੱਟੋ ਘੱਟ ਇਹ ਚੀਜ਼ ਸੋਚਣੀ ਚਾਹੀਦੀ ਸੀਗੀ ਕਿ ਖੁਸ਼ੀਆਂ ਮਨਾਉਣ ਦੀ ਥਾਂ ਤੇ ਕੱਲ੍ਹ ਨੂੰ ਜਦੋਂ ਉਹਨਾਂ ਦੇ ਪੁੜੇ ਸੇਕੇ ਜਾਣਗੇ ਤੇ ਉਹਨਾਂ ਲਈ ਕੌਣ ਖੜੂਗਾ? ਉਦੋਂ ਕਿਸਾਨ ਜਥੇਬੰਦੀਆਂ ਚੇਤੇ ਆ ਜਾਂਦੀਆਂ ਨੇ ਜੀ, ਸਾਡੇ ਸਾਡੇ ਕੁਰਕਰੀ ਕਰਨ ਆ ਗਏ, ਤੁਸੀਂ ਸਾਡੇ ਆ ਜਾਓ, ਸਾਡੀ ਕੁੜੀ ਦਾ ਕੇਸ ਹੋ ਗਿਆ, ਤੁਸੀਂ ਆ ਜਾਓ। ਉਦੋਂ ਫਿਰ ਤੋਂ ਤੁਹਾਡਾ ਵਪਾਰ ਮੰਡਲ ਕਿੱਥੇ ਜਾਂਦਾ, ਬਾਕੀ ਸਾਰੀਆਂ ਚੀਜ਼ਾਂ ਕਿੱਥੇ ਜਾਂਦੀਆਂ ਨੇ? ਥੋੜ੍ਹਾ ਇੱਧਰ ਗੌਰ ਕਰਨ ਦੀ ਲੋੜ ਹੈ। ਸੰਕਟ ਹੁੰਦਾ ਜਦੋਂ ਇਕਨੋਮੀ, ਆਰਥਿਕਤਾ ਸੰਕਟ 'ਚ ਹੁੰਦੀ ਹੈ, ਚੀਜ਼ਾਂ ਠੀਕ ਹੈ ਇੱਕ ਦੂਜੇ ਦੇ ਨੁਕਸਾਨ ਫਾਇਦੇ ਹੁੰਦੇ ਰਹਿੰਦੇ ਨੇ, ਪਰ ਇੱਕ ਸਾਂਝੀ ਸੋਚ ਅਪਣਾਉਣ ਦੀ ਲੋੜ ਸੀ, ਨਾ ਕਿ ਇਹ ਕਹਿਣਾ ਕਿ ਵੀ ਚਾਹੇ ਤੁਸੀਂ ਜਿਵੇਂ ਮਰਜ਼ੀ ਉਠਾ ਦਿਓ ਉਹਨਾਂ ਨੂੰ, ਉਠਾ ਦਿਓ ਉੱਥੋਂ। ਆਵਾਗਮਨ ਤਾਂ ਲਗਾਤਾਰ ਜਾਰੀ ਸੀ। ਜੇ ਇੰਨੀ ਚੰਗੇ ਸੀ, ਇੰਨੇ ਉਹ ਸੀ, ਤਾਂ ਹਰਿਆਣਾ ਸਰਕਾਰ ਨੂੰ ਕਹਿ ਲੈਂਦੇ ਵਪਾਰੀ ਇਕੱਠੇ ਹੋ ਕੇ, ਉਧਰ ਵਪਾਰੀ ਕਹਿ ਹੀ ਨਹੀਂ ਸਕੇ। ਪੰਜਾਬ ਪੁਲਿਸ ਦੇ ਅਫਸਰਾਂ ਦਾ ਕਿਰਦਾਰ ਇਸ ਮਾਮਲੇ ਦੇ ਵਿੱਚ ਜਿਸ ਪ੍ਰਕਾਰ ਦਾ ਆਇਆ, ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਕਿ ਪੰਜਾਬ ਨੂੰ ਪੁਲਿਸ ਰਾਜ ਦੇ ਵਿੱਚ ਨਾ ਬਦਲੋ। ਇਹ ਅਫਸਰ ਕਿਸੇ ਦੇ ਮਿੱਤ ਨਹੀਂ ਹੋਏ। ਜਾਣਕਾਰ ਤਾਂ ਇਹ ਵੀ ਦੱਸਦੇ ਆ ਕਿ ਪੁਲਿਸ ਜਾਣ ਕੇ ਮਾਹੌਲ ਖਰਾਬ ਕਰ ਰਹੀ ਹੈ ਕਿ ਭਗਵੰਤ ਮਾਨ ਸਰਕਾਰ ਦਾ ਅਕਸ ਹੋਰ ਖਰਾਬ ਹੋਵੇ ਲੋਕਾਂ ਦੇ ਵਿੱਚ। ਪੰਜਾਬ ਪੁਲਿਸ ਦੀ ਇੱਕ ਅਫਸਰਸ਼ਾਹੀ ਦਾ ਇੱਕ ਖਾਸ ਤਬਕਾ ਇਸ ਕੰਮ ਤੇ ਵੀ ਲੱਗਿਆ ਹੋਇਆ। ਹੁਣ ਇਹ ਸਰਕਾਰ ਨੇ ਦੇਖਣਾ, ਪਰ ਬਹੁਤ ਸ਼ਰਮ ਦੀ ਗੱਲ ਹੈ, ਬੜੀ ਆਪ ਨੂੰ ਵੀ ਸੋਚ ਕੇ ਸ਼ਰਮ ਆਉਂਦੀ ਹੈ ਕਿ ਜਦੋਂ ਕਿਸਾਨਾਂ ਦੀਆਂ ਪੱਗਾਂ ਲਹਿ ਰਹੀਆਂ ਹੋਣ, ਉਸ ਸਮੇਂ ਪੰਜਾਬ ਦੇ ਕਥਿਤ ਕਿਸਾਨ ਹਿਤੈਸ਼ੀ, ਪੰਜਾਬ ਹਿਤੈਸ਼ੀ ਸਪੀਕਰ ਸਾਹਿਬ ਵਿੱਤ ਮੰਤਰੀ ਤੇ ਦਰਵੇਸ਼ ਸਿਆਸਤਦਾਨ, ਜਿਨ੍ਹਾਂ ਦੀ ਦਰਵੇਸ਼ਤਾ ਤੁਹਾਡੇ ਸਾਹਮਣੇ ਹੀ ਹੈ ਕਿ ਉਹ ਗਜ਼ਲਾਂ ਦਾ ਆਨੰਦ ਮਾਣਦੇ ਹੋਣ।